ਮੇਰਾ ਸੰਜੀਤ ਕੁਮਾਰ ਨਾਮ ਹੈ ਜੀ। ਕੀ ਕਿਹੜੇ ਇਲਾਕੇ ਦੇ ਵਾਦਦੇ? ਮੈਂ ਗੁਰਨਾਨਕਪੁਰੇ ਰੋਡੇ ਸ਼ਾ ਰਹਿੰਦਾ ਜੀ। ਹੋਇਆ ਕੀ ਸੀਗਾ? ਮੇਰਾ ਭੁੱਲੇ ਦਾ ਮੈਂ ਭੁੱਲੇ ਦੇ ਮਾਸੀ ਦਾ ਮੁੰਡਾ ਐ। ਤੇ ਚਿੰਦੀਪ ਪਲਵਾਨ ਗੱਡੀ ਘਟਣ ਗਿਆ ਸੀਗਾ ਗੋਦਾਮ ਤੋਂ। ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ 'ਚ ਜੀ ਗੱਡੀ ਦੇ ਪਿੱਛੇ। ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੁੱਲੇ 'ਤੇ ਗੋਲੀਆਂ ਮਾਰੀ ਜੀ। ਹੋਰ ਬੰਦੇ ਕਿਹੜਾ ਗੋਲੀ? ਸਤਵੀਰ ਜੀ ਗਿਆ ਜੀ। ਕਿ ਸਤਵੀਰ ਕੋਲ? ਸਤਵੀਰ ਪਹਿਲੇ ਵੀ ਭੁੱਲੇ ਨਾਲ ਲੱਗਦਾ ਜੀ ਇਹ। ਤੇ ਪਹਿਲੇ ਵੀ ਇਹਨਾਂ ਭੁੱਲੇ ਨਾਲ ਕਾਫੀ ਲੜਾਈ ਝਗੜਾ ਕੀਤਾ ਪਹਿਲੇ ਵੀ ਇਹਨਾਂ ਨਾਲ ਕੇਸ ਚੱਲ ਰਿਹਾ ਜੀ ਤੇ ਕਿੰਨੇ ਦਾ ਟਾਈਮ ਸੀ ਇਹ ਸਵੇਰੇ ਹੈਗਾ ਸੀ ਕੋਈ 11:30 ਵਜੇ ਟਾਈਮ ਸੀ ਕਿੰਨੀ ਗੋਲੀਆਂ ਚੱਲੀ ਇਹ ਤੇ ਕਿੱਥੇ ਚਾਰ ਪੰਜ ਗੋਲੀਆਂ ਮਾਰੀਆਂ ਚਾਰ ਪੰਜ ਗੋਲੀਆਂ ਮਾਰੀਆਂ ਭੁੱਲੇ ਨੂੰ ਕੱਲੇ ਨੂੰ ਵੱਜੀ ਲੱਤਾਂ ਗੋਲੀਆਂ ਵੱਜੀ ਜੀ ਫੋਰਸ ਤੋਂ ਨਹੀਂ ਪਹੁੰਚੀ ਮੋਕੇ ਆਈ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ ਕਿੰਨੇ ਵਜੇ ਗੋਲੀਆਂ ਲਏ ਗਏ ਹਾਂਜੀ ਕਿੰਨੇ ਵਜੇ ਪਈਆਂ ਗਈਆਂ ਕੋਈ 11:00 ਵਜੇ ਟਾਈਮ ਸੀ ਜੀ ਸੀਸੀਟੀਵੀ ਵੀ ਰਹੀ ਸਾਹ ਘੜਾ ਲਾਗੇ ਸੀਸੀਟੀਵੀ ਕੈਮਰਾ ਕਰਾਵਾਗੇ ਇਹ ਕਿਹਦਾ ਹੀ ਮਾਮ ਪਰਾਣ ਨੰਜੀ ਸੀਗੀ ਜੀ ਕੀ ਮੰਗਤੀ ਕਰਦੇ ਮੰਗਾਂ ਸੀ ਕਰਦੇ ਕਿ ਨਾ ਇਨਸਾਫ ਜਾਂਦੇ ਉਹਨਾਂ ਨੂੰ ਆ ਕੇ ਸਿੱਧੀਆਂ ਗੋਲੀਆਂ ਮਾਰੀ ਜੀ ਭਾਈ ਤੇ ਦੋਨਾਂ ਨਾਲ ਕੁਝ ਪੁੱਛਿਆ ਨਹੀਂ ਕੁਝ ਗਿਣਿਆ ਨਹੀਂ ਕੀ ਕੰਮ ਕੀ ਗੱਲ ਹੈਗੀ ਕੀ ਗੱਲ ਨਹੀਂ ਹੈਗੀ ਜੀ ਸਿੱਧੇ ਆਏ ਤੇ ਸਿੱਧੀ ਉਹਨਾਂ ਨੂੰ ਗੋਲੀਆਂ ਮਾਰਦਿਆਂ ਲੱਤਾਂ ਜੀ ਉਹਨਾਂ ਨਾਲ ਤੇ ਉਹਨਾਂ ਨੇ ਚਾਰ ਪੰਜ ਗੋਲੀਆਂ ਮਾਰੀਆਂ ਪੰਜ ਗੋਲੀਆਂ ਲੱਗੀਆਂ ਲੱਤਾਂ ਜੀ ਭਾਈ ਪਾਈ ਪੋਜੀਸ਼ਨ ਖਰਾਬ ਹੈ ਜੀ ਤੇ ਹੁਣ ਪਤਾ ਨਹੀਂ ਦੇਖੋ ਅੱਗੇ ਕੀ ਹੁੰਦਾ ਜੀ ਜੀ ਆਲੀ ਉਹਨਾਂ ਦੀ ਸਾਰੇ ਬੰਦੇ ਮੇਰਾ ਨਿਸ਼ੂ

ਮੇਰੇ ਸਾਰੇ ਭਾਰੀਆਂ ਤੁਹਾਡੇ ਚਾਚੇ ਦਾ ਕੀ ਨਾਮ ਗੁਰਮੀਤ ਭੋਲਾ ਉਹ ਕੀ ਕੰਮ ਕਰਦੇ ਸਵਾਸੇ ਭਾਈ ਸਵਾਸੇ ਸੇਵਾ ਕਰਦੇ ਉਹਨਾਂ ਨੇ ਜਿੰਮੀ ਗਿਆ ਆਪਣਾ ਇਲੈਕਟ੍ਰੋਨਿਕ ਸ਼ਾਪ ਹੀ ਗਿਆ ਜਿਹੜੀ ਦੂਜੀ ਪਾਰਟੀ ਤਸਵੀਰ ਉਹਨਾਂ ਦਾ ਜ਼ੈਰੋ ਵੀ ਜਖਮੀ ਸੀਰੀਸ ਹਾਦਸੇ ਸੀਰੀਸ ਹਾਦਸੇ ਉਹਨਾਂ ਦਾ ਕਿਹਨੂੰ ਪਤਾ ਹੈ ਬਾਕੀ ਵਜਾ ਕੀ ਵਜਾ ਕੀ ਪੁਰਾਣੀ ਰੰਦੀ ਸੀ ਪੁਰਾਣੀ ਰੰਦੀ ਸੀ ਕੋਈ ਗੱਲ ਗੱਲ ਕੋਈ ਵੀ ਨਹੀਂ ਹੋਈ ਇਹਨਾਂ ਨੂੰ ਕੁਝ ਪੁੱਛਣ ਲਈ ਸਾਹਮਣੇ ਆਈ ਹਾਂਜੀ ਆਈ ਹੈ ਹਾਂਜੀ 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 ਕੋਈ ਮੌਕਾ ਤਾਂ ਪੁੱਛੀ ਪੁਲਿਸ ਨੂੰ ਮਰਾ ਕੋਲੋਂ ਇਹ ਜਿਹੜਾ ਇੰਸਾਨ ਤਾਕਾੜੀ ਕਰਦੀ ਸ਼ਿਕਾਇਤ ਕੀਤੀ ਹੈ ਕੰਨੀ ਹਾਂਜੀ ਕੀਤੀ ਮੰਗ ਸਾਫ ਮੰਗ ਕੀ ਮੰਗੇ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਜਿਨ੍ਹਾਂ ਨੇ 4-5 ਨਾਲ ਲੈ ਗਏ ਜੜੇ ਬਿੱਕਾ ਹੋ ਗਿਆ ਤਾਰ ਹੋ ਗਿਆ ਸਤਵੀਰ ਹੋ ਗਿਆ ਇਹਨਾਂ ਨੂੰ ਜੇਲ੍ਹ ਕਿ ਦਿੱਤੀ ਜਾਵੇ ਆਈ ਸਾਡੀ ਮੰਗ ਹੈ ਕਿ ਤੁਹਾਡੇ ਕੋਈ ਮੰਗ ਨਹੀਂ ਗਈ ਪੁਲੰਦਗਰਦੀ ਬੰਦ ਹੋਈ ਜਾਵੇ ਮਹੱਲੇ ਚ ਇਹਨਾਂ ਨੇ ਬੜਾ ਤੰਗ ਕੀਤਾ ਤੁਹਾਨੂੰ ਪਿਛਲੇ ਸਾਲ ਵੀ ਤੰਗ ਕੀਤਾ ਐਸ.ਡੀ. ਵੀ ਸਾਨੂੰ ਤੰਗ ਕਰ ਰਹੇ ਤੇ ਇਹਨਾਂ ਨੂੰ ਬਾਦ ਕੀਤਾ ਜਿਹੜੇ ਦਾ ਟਾਈਮ ਸੀ ਫਿਰ ਜਦੋਂ ਗੋਲੀਆਂ ਚਲੀਆਂ 11 ਵਜੇ 11 ਵਜੇ 11:00 ਵਜੇ ਜਦ ਰੋਗ ਸਿੰਘ ਘੜਾ ਇਲਾਕਾ ਹੈ ਪਈ ਲੋੜ ਪਿੰਡਾਂ ਚ ਬਾਲ ਹਾਂਜੀ ਹਾਂਜੀ ਕੀ ਗੱਲ ਹੈ ਮੇਰੇ ਬ੍ਰਦਰ ਆ ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲ ਨੂੰ ਤੇ ਇਹਨਾਂ ਇਹਨਾਂ ਨਾਲ ਲਾਕਡਾਊਨ ਚਲਦੀ ਸੀ ਬੜੇ ਜਿਰ ਤੋਂ ਤੇ ਇਹਨਾਂ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਆ ਤੇ ਲਾਟਰੀ ਸਟਾਲ ਚ ਲੈ ਗਏ ਨਾ ਤਾਂ ਤਰ ਮਾਰ ਮਾਰ ਕੇ ਸਾਰਾ ਹੀ ਵੜ ਗਿਆ ਤੇ ਆ ਉਹ ਤੇਰਾ ਨਾਂ ਕੀ ਜੇ ਸੱਤਬੀ ਸਿੰਘ ਜਿਹੜਾ ਜਿਹਨਾਂ ਨਾਲ ਲਈ ਹੋ ਉਹ ਗਰਮੀਰ ਭੋਲਾ ਹਾਂਜੀ ਕੀ ਹੋਣ ਕੀ ਦੱਸੋ ਪੂਰਾ ਕਰਨ ਕੀ ਪੂਰਾ ਇਹਦੇ ਜਿਹੀ ਹਾਂਜੀ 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 ਕਿੰਨੀਆਂ ਕਿੱਟਾਂ ਲੱਗੀਆਂ ਵਾ ਵੇ ਕਾਫੀ ਦੀ ਲੱਤ ਵੀ ਵੱਡੀ ਗਈ ਇੱਕ ਇੱਕ ਟੁੱਟ ਗਈ ਕਬੱਡੀ ਗਈ ਆ ਵਾ ਵਾ ਹੋਰ ਸਿਰਚ ਵੀ ਡੂੰਗੀ ਸਾਟਿਆ ਹੋ ਗਿਆ ਉਹਦੀ ਉਹ ਇਸ ਨੂੰ ਸ਼ਿਕਾਇਤ ਕੀਤੀ ਹਾਂਜੀ ਹਾਂਜੀ ਕੀਤੀ ਆ ਜੀ ਬਹੁਤ ਦੇ ਰੁਕੀ ਜਗਮੀ ਹੈ ਕਿ ਥੱਲੇ ਕਿੰਨੇ 3-4 ਜਣੇ ਹੋ ਰਿਹਾ ਨਾਲ ਹੈ ਗਿਆ ਹਾਂਜੀ ਹਾਂਜੀ ਅਮਨਦੀਪਾ ਸਤਾਲਾ ਕੀ ਮੰਗੀ ਕਰਦੇ ਇਹ ਹਨ ਸਾਫ ਦੀ ਮੰਗੀ ਕੀਤੀ ਆ ਜੀ ਹਾਂਜੀ ਨਾਮ ਹੈ ਭਾਈ ਮੇਰਾ ਨਾਮ ਅਲਿਤ ਸ਼ਰਮਾ ਹੈ ਜੀ ਜੀ ਆਈ ਉੱਤੇ ਆਉਂਦੇ ਹੀ ਠੀਕ ਹੈ ਇਹ ਵੀ 5 ਜਣੇ ਗੱਲ ਪੈ ਗਈ ਠੀਕ ਹੈ ਹਾਂਜੀ ਜਿਹੜੇ ਗੁਰਮੀਤ ਭੋਲਾ ਹੈਗਾ ਉੱਥੇ ਲਾਰਜ ਸਟਾਲ ਉਹ ਚਲਾਉਂਦਾ ਵਾ ਠੀਕ ਐ ਦੋ ਨੰਬਰ ਦੇ ਕੰਮ ਕਰਦਾ ਉੱਥੇ ਠੀਕ ਐ ਉਹ ਜਨ ਅਹੀਂ ਉਥੇ ਮੁੰਡਾ ਚੁੱਪਨ ਗਏ ਉਪਰੋਂ ਬੋਤਲਾ ਮਾਰਦੇ ਸੀ ਠੀਕ ਐ ਮੁੰਡਾ ਵੀ ਨਹੀਂ ਚੁੱਪਨ ਦਿੱਤਾ ਉਹਨਾਂ ਨੇ ਤੇ ਤੁਹਾਡੇ ਵੀ ਸੱਟਾ ਲੱਗਿਆ ਹਾਂ ਜੀ ਹਾਂ ਜੀ ਅਹੀਂ ਹਾਂ ਜੀ ਅਹੀਂ ਬੋਤਲਾ ਮਾਰੀ ਜਾਂਦੇ ਉਹਨਾਂ ਉਪਰੋਂ ਠੀਕ ਐ ਤੇ ਅਸੀਂ ਉਹਨੂੰ ਚੋਕੇ ਮਾਰ ਲਿਆਂਦਾ ਉਹਨਾਂ ਪਹਿਲਾਂ ਆਪਰੀਤ ਲੈ ਕੇ ਉਹਨਾਂ ਨੇ ਕਿਹਾ ਕਿ ਅਮਰਦੀਪ ਲਾਜੋ ਹਾਂ ਅਮਰਦੀਪ ਉਸ ਮੋੜੇ ਪੁੱਜੀ ਪੁਲਿਸ ਨਹੀਂ ਪਹੁੰਚੀ ਮੋੜੇ ਸ਼ਿਕਾਇਤ ਕੀਤੀ ਪੁਲਿਸ ਨੂੰ ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਜੀ ਇਲਾਕਾ ਦੱਸੋ ਜਿਹੜਾ ਹੈ ਇਲਾਕਾ ਗਰਨਾਨਗਪੁਰਾ 8 ਇਹ ਦੋ ਤਰ੍ਹਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ ਮਤਲਬ ਗਨ ਸ਼ਾਟ ਹੋਇਆ ਵਾ ਤੋਂ ਕੋਲ ਸਾਨੂੰ ਮਿਲੇ ਆ ਗੋਲੀ ਚੱਲੀ ਆ ਇਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗਰਮੀਤ ਸਿੰਘ ਖੋਲਾ ਜਿਹੜਾ ਜ਼ਖਮੀ ਹੋਇਆ ਵਾ ਠੀਕ ਹੈ ਜੀ ਇਹਦੇ ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇਨਜੂਰ ਹੋਇਆ ਵਾ ਦੂਜੇ ਬੰਦੇ ਜਿਹੜਾ ਆ ਸਤਵੀਰ ਸਿੰਘ ਸੱਤਾ ਆ ਜਿਨ੍ਹਾਂ ਦਾ ਕੋਈ ਮਤਲਬ ਦੂਸਰੇ ਵਿਅਪਨ ਜਿਹੜੇ ਹੁੰਦੇ ਆ ਦਾਤਰ ਕਿਰਪਾਨ ਵਗੈਰਾ ਦੀ ਛੱਟ ਲੱਗੀ ਉਹਨਾਂ ਹਸਪਤਾਲ ਨੇ ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ ਜਦੋਂ ਸਟੇਟਮੈਂਟ ਦੇਣਗੇ ਦਰਜ ਹੋਏਗੀ ਫਿਰ ਪਤਾ ਲੱਗੇਗਾ ਇੱਕ ਟੀਮ ਸਾਡੀ ਉਧਰ ਗਈ ਹੋਈ ਆ ਹਸਪਤਾਲ ਗਈ ਹੋਈ ਆ ਅਸੀਂ ਇੱਥੇ ਮੌਕੇ ਤੇ ਖੜੇ ਆ ਉਹਨਾਂ ਦਾ ਜਿਹੜੇ ਘਰ ਨਹੀਂ ਉਹ ਬੰਦ ਨੇ ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ ਹਾਂਜੀ ਦੋ ਖੋਲ ਮਿਲੇ ਆ ਜਿਨ੍ਹਾਂ ਨੇ ਬਾਈਕ ਵੀ ਜਿਹੜਾ ਹਾਂਜੀ ਹਾਂ ਉਹ ਤਾਂ ਜੇ ਪਤਾ ਨਹੀਂ ਨਾ ਕਿਦਾ ਹੈ ਕਿਦਾ ਨਹੀਂ ਹੈ ਪਰ ਇਹਨੂੰ ਬਰਾਬਦਗੀ ਨਹੀਂ ਕਹਿ ਸਕਦੇ ਜੀ ਮਤਲਬ ਕਿ ਕੋਈ ਡਰਦਾ ਛੱਡ ਕੇ ਨੱਟ ਗਿਆ ਜਾਂ ਕੋਈ ਇਨਸੀਡੈਂਟ ਵਾਲੇ ਆ ਨਹੀਂ ਅਜੇ ਕੋਈ ਗੱਲ ਨਹੀਂ ਇਹੋ ਜੀ ਮਤਲਬ ਅਜੇ ਤੇ ਇਹ ਵੀ ਨਹੀਂ ਪਤਾ ਵੀ ਗੋਲੀ ਕਿੱਨੇ ਚਲਾਈ ਗਿਆ ਹਾਂਜੀ ਸੀਸੀਟੀਵੀ ਚੱਲ ਰਿਹਾ ਵਾ ਅਜੇ ਕੁਝ ਪਤਾ ਨਹੀਂ ਲੱਗਿਆ ਹਾਂ ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ ਸਰ ਪੁਲਿਸ ਨੂੰ ਲੱਕੀ ਕਾਰਵਾਈ ਹੁੰਦਾ ਕਿ ਪੁਲਿਸ ਜਦੋਂ ਕੰਪਲੇਂਟ ਮਿਲੇਗੀ ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕੇ ਸਦੀ ਹੋਏਗੀ ਉਹਦੇ ਮੁਤਾਬਕ ਜਿਹਦੇ ਅੰਗੇਜਟ ਹੋਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਉਹਨਾਂ ਨੂੰ ਰੈਸਟ ਕੀਤਾ ਜਾਏਗਾ ਜੇਲ੍ਹ ਪੇ ਜਾਇਆ ਜਾਏਗਾ ਜੀ